ਕਰਦਾ ਗੋਲਾ ਔਰ ਗੁਰੂ ਘਰ ਦਾ ਝਾੜੂ ਵਰਦਾਰ ਹੋਣ ਦੇ ਨਾਤੇ ਗੁਰੂ ਘਰ ਦੇ ਕੂਕਰ ਦੇ ਰੂਪ ਚ ਮੈਂ ਦਾਸ ਸਾਹਿਬ ਦੇ ਆਪ ਨੂੰ ਵੇਖਦਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨਾ ਦਾ ਜੋ ਆਦੇਸ਼ ਸੀ ਹੁਕਮ ਸੀ ਕਿ ਜਿਹੜੇ 2007 ਤੋਂ 17 ਚ ਪੰਜਾਬ ਸਰਕਾਰ ਚ ਕੈਬਨਿਟ ਦੇ ਵਜ਼ੀਰ ਰਹੇ ਆ ਉਹ ਆਪ ਦਾ ਆ ਕੇ ਇਥੇ ਸਪਸ਼ਟੀਕਰਨ ਦੇਣ ਅਕਾਲ ਤਖਤ ਸਾਹਿਬ ਦਾ ਆਦੇਸ਼ ਮੰਨਦਿਆਂ ਦਾਸ ਆ ਜਿੱਥੇ ਗੁਰੂ ਦੇ ਚਰਨਾਂ ਚ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਦੇ ਚਰਨਾਂ ਚ ਹਾਜ਼ਰ ਨਾਜ਼ਰ ਉਹਨਾਂ ਨੂੰ ਉਹਨਾਂ ਦੇ ਚਰਨ ਪਰਸ ਕੇ ਤਨ ਤਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸਕੇ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾ ਚ ਅਨਤਮਸਤਕ ਹੋ ਕੇ ਚਰਨ ਪਰਸਕੇ ਦਾਸ ਅੱਜ ਸ੍ਰੀ ਅਕਾਲ ਪਤਸ਼ਾਹਬ ਪੇਸ਼ ਹੋ ਕੇ ਆਪ ਦੀ ਜਿਹੜੀ ਬਰਯਾਦ ਹੈ ਬੇਨਤੀ ਹੈ ਅਰਜੋਈ ਹੈ ਤਨ ਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾ ਚ ਅਰਦਾਸ ਦੇ ਰੂਪ ਚ ਵੀ ਜਿੰਨੀ ਸੋਚੀ ਆ ਤੇ ਲਿਖਤੀ ਤੌਰ ਤੇ ਵੀ ਦਾਸ ਅੱਜ ਹਾਜ਼ਰ ਹੋ ਕੇ ਦੇ ਕੇ ਚੱਲਿਆ। ਇਹ ਇੱਕ ਤੁਸੀਂ ਸ਼ਾਇਦ ਦਾਸ ਦੀ ਭਾਵਨਾ ਨਹੀਂ ਸਮਝ ਸਕੇ ਜੀ। ਦੁਨਿਆਵੀ ਅਹੀ ਦੁਨਿਆਵੀ ਜੀ ਆ। ਠੀਕ ਹੈ ਜੀ ਇਹ ਜਿਹੜੀਆਂ ਵਜ਼ੀਰੀਆਂ ਬਜ਼ੂਰੀਆਂ ਉਹ ਕੋ ਸਾਡੀ ਲਿਆਕਤ ਨਹੀਂ। ਉਹ ਵੀ ਗੁਰੂ ਦੀ ਬਖਸ਼ਿਸ਼ ਨਾਲ ਹੀ ਸਾਨੂੰ ਮਿਲਦੇ। ਔਰ ਅਸੀਂ ਖਿੰਖਿਨ ਭੁੱਲਣਹਾਰ ਨਿਮਾਣੇ ਹਾਂ ਨਾ ਚੀਜ਼ਾਂ ਗੁਨੇਗਾਰ ਹਾਂ ਨੂਨ ਹਰਾਮੀ ਆ ਔਰ ਦਾਸ ਸ੍ਰੀ ਅਕਾਲ ਤੱਕ ਸਾਹਿਬ ਨੂੰ ਤਨ ਤਨ ਸਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਸਮਝੇ ਆਪ ਦੀ ਬੇਨਤੀ ਪ੍ਰਿਆਗ ਰੱਖਤੀ ਹੈ ਕੋਈ ਦਲੀਲ ਨਹੀਂ ਠੀਕ ਹੈ ਜੀ ਕਿਉਂਕਿ ਗੁਰੂ ਸਾਹਿਬ ਜਾਨੀ ਜਾਨ ਸੱਚੇ ਪਾਤਸ਼ਾਹ ਸਮਰਾਤ ਨੇ ਔਰ ਸੱਚੇ ਪਾਤਸ਼ਾਹ ਦੇ ਤਖਤੋਂ ਸੱਚੇ ਪਾਤਸ਼ਾਹ ਜੀ ਦੇ ਮੈਂ ਤਾਂ ਦਾਸ ਤਾਂ ਸੱਚੇ ਪਾਤਸ਼ਾਹ ਨੂੰ ਹੀ ਵੇਖਦਾ ਜੀ ਸੱਚੇ ਪਾਤਸ਼ਾਹ ਦਾ ਜੋ ਹੁਕਮ ਆਦੇਸ਼ ਹੋਊਗਾ ਸਿਰ ਮੱਥੇ ਪਰਵਾਨ ਹੋਊਗਾ ਔਰ ਗੁਰੂ ਘਰ ਦਾ ਗੋਲਾ ਹੋਣ ਦੇ ਨਾਤੇ ਝਾੜੂ ਬਰਦਾਰ ਹੋਣ ਦੇ ਨਾਤੇ ਗੁਰੂ ਘਰ ਦਾ ਸਭ ਤੋਂ ਨਿਮਾਣਾ ਨਾ ਚੀਜ਼ ਸੇਵਕ ਹੋਣ ਦੇ ਨਾਤੇ ਦਾਸ ਹਰ ਹੁਕਮ ਸਿਰ ਮੱਥੇ ਪ੍ਰਵਾਨ ਕਰਦਾ ਹੈ। ਇਹੀ ਦਾਸ ਦਾ ਸਪਸ਼ਟੀਕਰਨ, ਇਹੀ ਦਾਸ ਦੀ ਅਰਜ਼ੋਈ ਹੈ, ਇਹੀ ਦਾਸ ਦੀ ਬੇਨਤੀ ਹੈ। ਹਾਂ ਜੀ। ਅੱਜ ਦੇ ਪੰਜਾਬ ਤੋਂ ਦੁਬਾਰਾ ਸਟੈਂਡ ਹੋਏ ਸੋਸ਼ਲ ਕਾਰਟਿਕਲ ਨਹੀਂ ਦੇਖੋ ਅੱਜ ਜੀ ਤੁਸੀਂ ਸ਼ਾਇਦ ਤੁਸੀਂ ਤਾਂ ਰੋਜ਼ ਆਉਂਦੇ ਹੋ ਨਾ ਜੀ ਇਸ ਲਈ ਤੁਸੀਂ ਤਾਂ ਸ਼ਾਇਦ ਰੱਬ ਦੇ ਨੇੜੇ ਹੋ ਦਾਸ ਭੁੱਲਨ ਹਰ ਨਾ ਚੀਜ਼ ਇਨਸਾਨ ਹੈ ਗੁਰੂ ਦੇ ਦਰ ਤੇ ਆਇਆ ਔਰ ਤਨ ਤਨ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨ ਪਰਸਨ ਆਸਤੇ ਆਇਆ ਇਸ ਲਈ ਮੈਂ ਕੋਈ ਦਲੀਲ ਸਿਆਸੀ ਗੱਲ ਨਹੀਂ ਕਰਨੀ ਮੇਰੇ ਨਾਲ ਸਿਆਸੀ ਗੱਲ ਕਰਨੀ ਹੈ ਬਾਹਰ ਕਰ ਲਿਓ ਮੈਂ ਉਹ ਸਿਆਸੀ ਗੱਲ ਬਾਹਰ ਕਰਾਂਗੀ ਕਰਦੀ ਆਪਾਂ ਦੇਖਾਂਗੇ ਕਿ ਆਪਕਾ ਫੁੱਲ ਪੇਨੇ ਜਦੋਂ ਅਜਨਾ ਪੱਤਰ ਸੌਂਪਿਆ ਜਦੋਂ ਸਤਿਕਰਨ ਕਾਗਜ਼ ਪੇਸ਼ ਨਹੀਂ ਹੋ ਬਾਕੀ ਧੜੇ ਦੇ ਬਾਕੀ ਧੜੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਇਆ ਪਹਿਲਾਂ ਇਹ ਦਾਜੀ ਭਾਈ ਜੀ ਬਾਕੀ ਧੜੇ ਵੱਲੋਂ ਮੰਗਿਆ ਗਿਆ ਸੀ ਹਰਤਾਕ ਸਿੰਘ ਸਾਹਿਬ ਉੱਤੇ ਦਬਾਅ ਬਣਾਇਆ ਜਾ ਰਿਹਾ ਹੈ ਕਿ ਫੈਸਲਾ ਗੋਸ ਲੈਂਣ ਇਹ ਕਰਨ ਦੇ ਇਹ ਹਰਤਾਕ ਸਿੰਘ ਸਾਹਿਬ ਨੂੰ ਤਸੀਹੇ ਦਿੱਤੀ ਹੈ ਦੇਖੋ ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਦੀ ਨਹੀਂ ਤੁਸੀਂ ਆਪ ਹੀ ਜਦੋਂ ਨਾਲ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ ਉਹਨਾਂ ਸਾਰੇ ਪਾਸਿਓਂ ਬਾਗੀ ਨਾ ਨਾ ਹੋਣ ਤੇ ਆਪ ਦੀ ਜੋ ਜੁਬਾ ਕਹਿ ਦਿੰਦੇ ਹਾਂ ਮੈਂ ਮੈਂ ਬੇਨਤੀ ਕਰਦਾ ਹਾਂ ਕਿਉਂ ਆਵੇਂ ਬੇਨਤੀ ਤੁਹਾਨੂੰ ਸਾਰਿਆਂ ਨੂੰ ਇਹ ਨਾਲੋਂ ਸਵਾਦ ਮੇਰੀ ਆਹ ਸੁਣਤਾ ਲੋ ਯਾਰ ਫਿਰ ਦੱਸੋ ਸਵਾਲ ਦਾ ਤੁਸੀਂ ਜੀ ਬੇਨਤੀ ਆਹ ਰਹੀ ਸਾਧਨ ਤੋਂ ਕਿ ਜੂਤ ਸਿੰਘ ਬਾਦਲ ਦਾ ਖਿਬੇ ਰਚਨਾ ਪੱਤਰ ਨੂੰ ਆਪਣਾ ਸਪਸ਼ਟਿਕਰਨ ਬਣਾ ਕੇ ਦੇ ਕੇ ਗਏ ਤੁਸੀਂ ਵੀ ਉਸੇ ਆਧਾਰ ਤੇ ਸਪਸ਼ਟਿਕਰਨ ਦੇ ਕੇ ਗਏ ਤੋਂ ਹਕਮ ਲਿਖਿਆ ਭਾਜੀ ਮੈਂ ਇੱਕ ਬੇਨਤੀ ਕਰਦੇ ਹਾਂ ਜੀ ਤੁਸੀਂ ਕੇਸਦਾਰ ਤੇ ਆਏ ਹੋ ਤੁਸੀਂ ਮੈਂ ਗੁੱਸਾ ਨਾ ਕਰ ਜਿਓ ਕੋਈ ਨਾ ਮੈਨੂੰ ਮਿਸ ਅੰਡਰਸਟੈਂਡ ਕਰ ਲਿਓ ਸ੍ਰੀ ਅਕਾਲ ਤਖਤ ਸਾਹਿਬ ਦੇ ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ ਮੈਂ ਦਾਸ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਗੁਰੂ ਸਾਹਿਬ ਦੇ ਚਰਨ ਪਰਸੇ ਆ ਔਰ ਮੈਂ ਆਪਣੀ ਭਾਵਨਾ ਤਾਂ ਦੱਸ ਸਕਦਾ ਕਿਸੇ ਦੀ ਕਿੰਨੀ ਆਸਥਾ ਉਹਦੇ ਬਾਰੇ ਦਾਸ ਕੀ ਕਹਿ ਸਕਦਾ ਮਗਰ ਮੇਰੀ ਸਭ ਨੂੰ ਬੇਨਤੀ ਹੋਊਗੀ ਕਿ ਸਿਆਣਪਾਜ ਘਰੇ ਛੱਡ ਕੇ ਆਇਓ ਠਹਿ ਕੇ ਆਇਓ ਢੇਰੀ ਹੋ ਕੇ ਆਇਓ ਗੁਰੂ ਸਾਹਿਬ ਜਾਨੀ ਜਾਨ ਨੇ ਇੱਥੇ ਦੇ ਵੱਧ ਦਿਮਾਗ ਲੜਾਇਆ ਤੇ ਸਿਆਣਪਾਂ ਲੜਾਈਆਂ ਤੇ ਫਿਰ ਮਾਲਕ ਸਮਰੱਥ ਨੇ ਇਸ ਲਈ ਦਾਸ ਦੀ ਕੋਈ ਅਪੀਲ ਨਹੀਂ ਅਸੀਂ ਤਾਂ ਹੈ ਹੀ ਗੁਰੂ ਘਰ ਦੇ ਨਿਮਾਣੇ ਜੇ ਸੇਵਕ ਨਾ ਚੀਜ਼ ਇਨਸਾਨ ਗੁਰੂ ਘਰ ਦੇ ਗੋਲੇ ਗੁਰੂ ਘਰ ਦੇ ਕੁੱਕਰ ਇਸ ਲਈ ਮੈਨੂੰ ਐਵੇਂ ਤੁਸੀਂ ਪੁੱਛੀ ਜਾਂਦੇ ਮੇਰਾ ਮੈਂ ਤਾਂ ਆਪਦੀ ਗੱਲ ਕਰ ਸਕਦਾ ਜਿਹੜੇ ਸਿਆਣਪਾਂ ਲਾਉਂਦੇ ਮੈਂ ਤਾਂ ਉਹਨਾਂ ਨੂੰ ਬੇਨਤੀ ਕਰ ਸਕਦਾ ਮਨ ਨਹੀਂ ਨਾ ਮਨ ਨਹੀਂ ਸੀਗੇ ਨਹੀਂ ਸੀਗੇ ਮਾਲਕ ਤਾਂ ਜਾਣਦਾ ਹੀ ਹੈ ਨਾ ਜੀ ਮਾਲਕ ਤਾਂ ਲਘੋਲਣਗੇ ਇਹ ਤਾਂ ਉਹ ਅਕਸ਼ਰੇ ਆ ਮਸ਼ੀਨਾ ਨੇ ਜਿਹੜੀਆਂ ਦੁਨੀਆ 'ਚ ਕਦੇ ਬਣੀਆਂ ਨਹੀਂ ਤੇ ਕਾਹਦੀ ਚੱਕਰਾਂ 'ਚ ਤੁਸੀਂ ਐਵੇਂ ਦੁਨੀਆਵੀ ਖੇਡ